ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਮੌਕੇ ਦੀਆਂ ਲਗਾਤਾਰ ਨਵੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਾਰੀ ਪੁਲਿਸ ਫੋਰਸ ਵੀ ਤੈਨਾਤ ਹੈ। ਤਾਂ ਉੱਥੇ ਹੀ ਹੁਣ ਫੌਜ ਦੀ ਟੁਕੜੀ ਵੀ ਮੌਕੇ ਤੇ ਪਹੁੰਚ ਗਈ ਹੈ, ਜਿਨ੍ਹਾਂ ਦੇ ਵੱਲੋਂ ਥਾਣੇ ਨੂੰ ਘੇਰਾਬੰਦੀ ਕਰਕੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤਾਂ ਇੱਕ ਵਾਰ ਫਿਰ ਅੰਮ੍ਰਿਤਸਰ ਇਸਲਾਮਾਬਾਦ ਦੇ ਅੰਦਰ ਜੋ ਥਾਣਾ ਪੈਂਦਾ, ਉੱਥੇ ਜ਼ੋਰਦਾਰ ਧਮਾਕਾ ਹੁੰਦਾ ਹੈ। ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ, ਜਿਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਕਿ ਇਹ ਧਮਾਕਾ ਕਿੰਨਾ ਭਿਆਨਕ ਹੋਵੇਗਾ ਤੇ ਕਿੰਨਾ ਜ਼ੋਰਦਾਰ ਹੋਵੇਗਾ। ਤਾਂ ਲੋਕ ਘਰੋਂ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਹੀ ਉਹਨਾਂ ਦੇ ਕੰਨਾਂ ਦੇ ਵਿੱਚ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਇਸ ਤੋਂ ਪਹਿਲਾਂ ਵੀ ਕਈ ਵਾਰ ਅੰਮ੍ਰਿਤਸਰ ਥਾਣੇ ਨੂੰ ਨਿਸ਼ਾਨਾ ਬਣਾਇਆ ਜਾ ਚੁੱਕਿਆ ਹੈ। ਤਾਂ ਹੁਣ ਇੱਕ ਵਾਰ ਫਿਰ ਜੋ ਹੈ ਧਮਾਕਾ ਸੁਣਾਈ ਦਿੱਤਾ ਹੈ ਲੋਕਾਂ ਨੂੰ। ਕਿਹਾ ਜਾ ਰਿਹਾ ਕਿ ਬੀਤੀ ਦੇਰ ਰਾਤ ਤਿੰਨ ਵਜੇ ਇੱਕ ਜ਼ੋਰਦਾਰ ਆਵਾਜ਼ ਸੁਣਾਈ ਦਿੰਦੀ ਹੈ। Bl/ast ਦੀ ਜਿਹੜੀ ਆਵਾਜ਼ ਜਦੋਂ ਲੋਕਾਂ ਦੇ ਕੰਨੀ ਪੈਂਦੀ ਹੈ ਤਾਂ ਲੋਕ ਆਪਣੇ ਘਰੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਦੇ ਸ਼ੀਸ਼ੇ ਤੱਕ ਘਰਾਂ ਦੇ ਟੁੱਟ ਚੁੱਕੇ ਨੇ, ਜਿਸ ਤੋਂ ਪਤਾ ਲੱਗਦਾ ਕਿ ਇਹ ਧਮਾਕਾ ਕਿੰਨਾ ਭਿਆਨਕ ਹੋਵੇਗਾ। ਤਾਂ ਉੱਥੇ ਹੀ ਹੁਣ ਫੌਜ ਦੀ ਇੱਕ ਟੁਕੜੀ ਵੀ ਜਿਹੜੀ ਹੈ ਉਹ ਪਹੁੰਚ ਗਈ ਹੈ ਥਾਣੇ ਦੇ ਅੰਦਰ। ਤਾਂ ਉਹਨਾਂ ਦੇ ਵੱਲੋਂ ਘੇਰਾਬੰਦੀ ਕਰਕੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਵੱਡੀ ਘਟਨਾ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਵਾਪਰੀ ਹੈ। ਥਾਣਿਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬੀਤੇ ਦਿਨੀ ਵੀ ਜੋ ਇੱਕ ਤੋਂ ਬਾਅਦ ਇੱਕ ਕਈ ਥਾਣਿਆਂ ਦੇ ਅੰਦਰ ਧਮਾਕੇ ਹੁੰਦੇ ਨੇ। ਹਾਲਾਂਕਿ ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਜੋ ਆਵਾਜ਼ ਜੋ ਲੋਕਾਂ ਨੂੰ ਸੁਣਾਈ ਦਿੰਦੀ ਹੈ ਉਸ ਦੇ ਵਿੱਚ ਲੋਕ ਜੋ ਬਿਆਨ ਕਰਦੇ ਨੇ ਕਿ ਕਾਫੀ ਜ਼ੋਰਦਾਰ ਆਵਾਜ਼ ਸੀ, ਜਿਸ ਕਰਕੇ ਉਹ ਘਰੋਂ ਬਾਹਰ ਨਿਕਲ ਆਏ। ਤਾਂ ਮੌਕੇ ਤੇ ਭਾਰੀ ਪੁਲਿਸ ਫੋਰਸ ਵੀ, ਜਿਹੜੇ ਵੱਡੇ ਅਫਸਰ ਨੇ ਉਹ ਵੀ ਮੌਕੇ ਤੇ ਪਹੁੰਚ ਗਏ ਨੇ। ਤਾਂ ਫੌਜ ਦੀ ਟੁਕੜੀ ਵੀ ਜੋ ਮੌਕੇ ਤੇ ਪਹੁੰਚ ਗਈ ਹੈ ਪਹੁੰਚ ਗਈ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਇਸਲਾਮਾਬਾਦ ਥਾਣੇ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ ਤੇ ਫੌਜ ਵੀ ਪਹੁੰਚ ਗਈ ਹੈ, ਜਿਨ੍ਹਾਂ ਦੇ ਵੱਲੋਂ ਘੇਰਾਬੰਦੀ ਕਰਕੇ ਜੋ ਸਾਰੇ ਇਲਾਕੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੇਰੇ ਸਹਿਯੋਗੀ ਸਿਕੰਦਰ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪਲ ਪਲ ਤੇ ਅਪਡੇਟ ਸਾਂਝੀ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਤਾਂ ਪੁਲਿਸ ਥਾਣਾ ਇਸਲਾਮਾਬਾਦ ਜਿਹੜੀ ਕਿ ਸੰਤਰੀ ਪੋਸਟ ਹੈ, ਉਸ ਦੇ ਬਿਲਕੁਲ ਨਾਲ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ Bl/ast ਹੋਇਆ ਔਰ ਧਮਾਕੇ ਦੀ ਜਿਹੜੀ ਆਵਾਜ਼ ਸੀ ਬਹੁਤ ਜ਼ਿਆਦਾ ਤੇਜ਼ ਸੀਗੀ ਔਰ ਜਿਹੜੇ ਆਸੇ-ਪਾਸੇ ਦੇ ਲੋਕ ਨੇ ਉਹ ਵੀ ਜਿਹੜਾ ਕਿ ਉੱਠ ਕੇ ਘਰੋਂ ਦੇ ਬਾਹਰ ਆ ਗਏ ਸੀ ਔਰ ਲੋਕਾਂ ਨੂੰ ਇਹ ਪਤਾ ਲੱਗਾ ਵੀ ਇਹ ਇੰਨਾ ਜ਼ੋਰਦਾਰ ਧਮਾਕਾ ਹੈ ਕਿੱਦਾਂ। ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਕਿ ਇਸ ਧਮਾਕੇ ਦੌਰਾਨ ਕੁਝ ਬਾਰੀਆਂ ਦੇ ਜਿਹੜੇ ਸ਼ੀਸ਼ੇ ਵੀ ਜਿਹੜੇ ਕਿ ਉਹ ਟੁੱਟ ਗਏ ਨੇ, ਕਿਉਂਕਿ ਬਿਲਕੁਲ ਇਸਲਾਮਾਬਾਦ ਥਾਣੇ ਦੇ ਸਾਹਮਣੇ ਜਿਹੜਾ ਘਰ ਹੈ ਉੱਥੇ ਵੀ ਜਿਹੜੇ ਕਿ ਸ਼ੀਸ਼ੇ ਤਰੇੜੇ ਗਏ ਨੇ। ਨਾਲ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਰਾਤ ਤਿੰਨ ਸਾਢੇ ਤਿੰਨ ਵਜੇ ਦਾ ਜਿਹੜਾ ਕਿ ਇਹ Bl/ast ਹੋਇਆ ਹੈ, ਬਹੁਤ ਜ਼ੋਰਦਾਰ ਆਵਾਜ਼ ਸੁਣੀ ਗਈ ਹੈ। ਇੱਥੋਂ ਦੇ ਜਿਹੜੇ ਲੋਕਲ ਰੈਜ਼ੀਡੈਂਟ ਨੇ, ਉਹਨਾਂ ਦਾ ਆਖਣਾ ਵੀ ਬਹੁਤ ਤੇਜ਼ ਆਵਾਜ਼ ਸੀਗੀ। ਤੁਸੀਂ ਆਵਾਜ਼ ਸੁਣੀ ਸਰ ਇੱਥੇ?
ਜੀ ਸਾਹਿਬ ਜੀ, ਸੁਣੀ ਸੀ ਰਾਤ ਨੂੰ ਜੀ।
ਕਿੰਨੇ ਕੁ ਵਜੇ ਦਾ ਸਮਾਂ ਹੋਏਗਾ?
ਕੋਈ ਢਾਈ ਤਿੰਨ ਵਜੇ ਤੇ ਲਾਗੇ ਜਾ ਕੇ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਇੱਥੇ ਨਾਲ ਹੀ ਬਾਹਰ ਰਹਿੰਦੇ ਆ ਜੀ ਗਲੀ 'ਚ। ਹਾਂਜੀ, ਤਿੰਨ ਦੇ ਲਾਗੇ ਚਾਗੇ ਹੈਗਾ ਟਾਈਮ ਉਦੋਂ ਹੋਈ।
ਕਿੰਨਾ ਕੁ ਤੇਜ਼ ਧਮਾਕਾ ਸੀਗਾ?
ਕਾਫੀ ਤੇਜ਼ ਧਮਾਕਾ ਜੀ, ਆਪਾਂ ਤੇ ਆ ਦੋ ਗਲੀਆਂ ਛੱਡ ਕੇ ਰਹਿੰਦੇ, ਉੱਥੇ ਦਾ ਆਵਾਜ਼।
ਦੋ ਗਲੀਆਂ ਦੂਰ ਵੀ ਆਵਾਜ਼ ਆਈ?
ਹਾਂਜੀ, ਆ ਨਾਲ ਦੋ ਗਲੀਆਂ ਛੱਡ ਕੇ ਰਹੀਦਾ ਜੀ ਉੱਥੇ।
ਉਸ ਤੋਂ ਬਾਅਦ ਫਿਰ ਤੁਸੀਂ ਬਾਹਰ ਆਏ ਸੜਕ ਤੇ, ਵੇਖਿਆ ਕੀ ਹੋਇਆ?
ਬਾਹਰ ਆ ਕੇ ਨਹੀਂ ਵੇਖਿਆ ਜੀ, ਰਾਤ ਨੂੰ ਇੰਨੀ ਕਿਹੜਾ ਆਵੇ ਬਾਹਰ, ਇਸ ਕਰਕੇ।
ਹੂੰ।
ਹਾਂਜੀ।
ਤਾਂ ਬਿਲਕੁਲ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਕਿ ਕੁਝ ਸ਼ੀਸ਼ੇ ਨੇ ਜਿਹੜੇ ਕਿ ਉਹ ਵੀ ਤਰੇੜੇ ਗਏ ਨੇ। ਭਾਜੀ, ਕੀ ਨਾਮ ਹੈ, ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਆਹ ਥਾਣੇ ਸਾਹਮਣੇ ਰਹਿੰਦੇ ਹਾਂ।
ਥਾਣੇ ਦੇ ਬਿਲਕੁਲ ਸਾਹਮਣੇ ਘਰ ਤੁਹਾਡਾ?
ਹਾਂਜੀ ਹਾਂਜੀ।
ਕੀ ਸੁਣਿਆ ਕੀ ਤੁਸੀਂ ਇੱਥੇ?
ਭਾਈ ਕਹਿੰਦੇ ਬੰਬ ਹੀ ਫੜਿਆ ਤਿੰਨ ਵਜੇ ਦਸ ਮਿੰਟ ਤੁਹਾਨੂੰ ਬਾਹਰ ਹੀ ਜਾਂਦੇ ਕੀ ਆ।
ਹੂੰ। ਤੇ ਤੁਸੀਂ ਉਸ ਟਾਈਮ ਤੇ ਫਿਰ ਅ, ਬਾਹਰ ਆਏ?
ਬਾਹਰ ਆ ਗਏ ਹਾਂ, ਥਾਣੇ ਵਾਲੇ ਵੀ ਬਾਹਰ ਆ ਗਏ ਸਾਰੇ।
ਹੂੰ।
ਇਹ ਕਹੀ ਜਾਂਦੇ ਨਹੀਂ ਨਹੀਂ ਕੁਛ ਨਹੀਂ ਕੁਛ ਨਹੀਂ। ਉਹ ਵੇਖੋ ਇਹ ਹਾਲ ਹੈ, ਸ਼ੀਸ਼ੇ ਬਾਹਰ ਆ ਗਏ ਟੁੱਟ, ਆਹ ਵੇਖੋ ਇਸ ਤਰ੍ਹਾਂ ਥੋੜ੍ਹੀ ਟੁੱਟ ਗਏ ਆ।
ਹੂੰ।
ਪੱਟਾ ਮਾਰੇ ਕੋਈ ਤੇ ਤਰੇੜ ਥੋੜ੍ਹੀ ਆਉਂਦੀ, ਪੂਰਾ ਫਟ ਜਾਣਾ ਸੀ।
ਬਹੁਤ ਤੇਜ਼ ਧਮਾਕਾ, ਜ਼ੋਰਦਾਰ।
ਬਹੁਤ ਜ਼ਿਆਦਾ ਆਇਆ ਵੀ ਥੋੜ੍ਹੀ ਆਉਂਦੇ ਆ ਚੈੱਕ ਕਰਨਾ।
ਕੁਛ ਸਮਝ ਲੱਗੀ ਵੈਸੇ ਉਸ ਟਾਈਮ ਤੇ ਹੋਇਆ ਕੀ ਹੈ?
ਭਾਜੀ ਮੈਨੂੰ ਤਾਂ ਲੱਗਦਾ ਇਹਨਾਂ ਦਾ ਕੋਈ ਅੰਦਰ ਹੀ ਕੋਈ ਪੁਰਾਣਾ ਪੁਰਾਣਾ ਗ੍ਰੇਡ ਫਟ ਗਿਆ ਜੇ, ਜਿਹੜੀ ਮੇਨ ਗੱਲ ਆ। ਕੋਈ ਜਿਵੇਂ ਪੁਰਾਣਾ ਅਸਲਾ ਪਿਆ ਹੋਵੇ ਕੋਈ ਚੱਲ ਜਾਂਦਾ ਵਾ। ਹੁਣ ਮਹਾਰਾਜ ਜਾਂਦੇ ਇਹ ਤੇ ਕਹਿੰਦੇ ਆ ਕਿ ਕੁਛ ਨਹੀਂ ਹੈਗਾ ਕੁਛ ਨਹੀਂ ਹੈਗਾ, ਪਰ ਜੇ ਥਾਣੇ ਦੇ ਅੰਦਰੋਂ ਇਸ ਤਰ੍ਹਾਂ ਦੀ ਆਵਾਜ਼ ਆਈ ਤੇ ਤੁਸੀਂ ਆਪ ਸਿਆਣੇ ਕੋਈ।
ਤੁਹਾਡਾ ਵੀ ਦਿਲ ਦਹਿਲਿਆ ਹੋਏਗਾ ਉਸ ਟਾਈਮ ਤੇ?
ਮਹਾਰਾਜ ਸਾਰਾ ਮਹੱਲਾ ਡਹਿਲ ਗਿਆ, ਪਤਾ ਨਹੀਂ ਕੀ ਹੋ ਗਿਆ।
ਬਿਲਕੁਲ।
ਹੈਗਾ ਤੇ Army ਆ ਰਹੀ ਆ।
ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹੁਣ ਇੱਥੇ ਅ, ਫੌਜੀ ਜਵਾਨ ਵੀ ਜਿਹੜੇ ਕਿ ਇੱਥੇ ਉਹ ਪਹੁੰਚ ਰਹੇ ਨੇ, ਕਿਉਂਕਿ ਅ, ਜੇ ਗੱਲ ਕਰ ਲਈਏ ਬੀਤੀ ਦੇਰ ਰਾਤ ਦੀ ਤਾਂ ਇੱਥੇ ਥਾਣੇ ਅੰਦਰ Bl/ast ਦੀ ਗੱਲ ਆਖੀ ਜਾ ਰਹੀ ਹੈ, ਅ, ਜਿੱਥੇ ਕਿ ਹੁਣ ਫੌਜ ਦੇ ਜਵਾਨ ਵੀ ਇੱਥੇ ਪਹੁੰਚ ਰਹੇ ਨੇ।
ਆਪਣੇ ਆਪ ਥੋੜ੍ਹੀ ਆ।
ਤਾਂ ਬਿਲਕੁਲ ਪੁਲਿਸ ਥਾਣਾ ਇਸਲਾਮਾਬਾਦ ਦੇ ਜਿਹੜਾ ਕਿ ਬਾਹਰ ਤੇ ਨਾਲ ਅੰਦਰ ਵੀ ਜਿਹੜਾ ਕਿ ਹੁਣ Army ਦੇ ਜਵਾਨ ਵੀ ਪਹੁੰਚ ਚੁੱਕੇ ਨੇ ਔਰ ਘੇਰਾਬੰਦੀ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਬੀਤੀ ਦੇਰ ਰਾਤ ਜਿਹੜਾ ਕਿ Bl/ast ਹੋਇਆ ਔਰ ਅ, ਜਿਹੜੇ ਕਿ ਆਸ-ਪਾਸ ਦੇ ਲੋਕ ਨੇ ਉਹ ਵੀ ਸਹਿਮੇ ਹੋਏ ਨੇ। ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਫਿਰ ਜਿਹੜੇ ਕਿ ਸ਼ੀਸ਼ੇ ਤੜੇਰੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੇ ਕਿ ਇਹ ਸ਼ੀਸ਼ੇ ਨੇ ਇੱਥੇ ਅ, ਤੜੇਰੇ ਗਏ ਨੇ, ਕਿਉਂਕਿ ਜਦੋਂ ਜ਼ੋਰਦਾਰ ਧਮਾਕਾ ਹੁੰਦਾ ਤੇ ਆਸੇ-ਪਾਸੇ ਜੋ ਅ, ਕੱਚ ਦਾ ਸਮਾਨ ਹੁੰਦਾ ਉਹ ਖਿਲਰ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਸ਼ੀਸ਼ੇ ਇੱਥੇ ਟੁੱਟੇ ਹੋਏ ਨੇ। ਔਰ ਨਾਲ ਨਾਲ ਜੇ ਅ, ਬੀਤੀ ਰਾਤ ਦੀ ਗੱਲ ਕਰੀਏ ਤਾਂ ਦੇਰ ਰਾਤ ਦਾ ਸਮਾਂ ਸੀ, ਤਾਂ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ। ਅ, ਕੁਝ ਸਮੇਂ ਪਹਿਲਾਂ ਹੀ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੋਂ ਅ, ਹੋ ਕੇ ਗਏ ਨੇ। ਅ, ਉਹਨਾਂ ਨੇ ਆਖਿਆ ਵੀ ਜ਼ੋਰਦਾਰ ਧਮਾਕਾ ਜ਼ਰੂਰ ਹੋਇਆ, ਪਰ ਇਹ ਧਮਾਕਾ ਹੈ ਕਾਹਦਾ ਸੀ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ ਐਸਐਚਓ ਪੁਲਿਸ ਥਾਣਾ ਇਸਲਾਮਾਬਾਦ ਨਾਲ।
ਹੁਣ Army ਦੀ ਟੀਮ, Army ਬਾਰੇ Army ਅਫਸਰ ਆਇਆ, ਮੈਨੂੰ ਮਿਲਿਆ ਨਹੀਂ ਅਜੇ ਜੀ, ਅੰਦਰ ਆਏ ਨੇ।
ਨਹੀਂ, Army Army ਨੂੰ ਮੈਂ ਸੀਨੀਅਰ ਅਫਸਰ ਜਿਹੜਾ ਆਇਆ ਨਾ ਇੱਥੇ ਬਾਹਰ ਹੈ, ਮੇਰੇ ਉਹਦੇ ਨੋਟਿਸ ਨਹੀਂ, ਅੰਦਰ ਐਸਪੀ ਸਾਹਿਬ ਵੀ ਬੈਠੇ ਨੇ, ਉਹਨਾਂ ਨੂੰ ਮਿਲ ਰਹੇ ਨੇ। ਕੋਈ ਜਿਹੜਾ ਜਿਸ ਤਰ੍ਹਾਂ ਤੁਸੀਂ ਆਏ ਹੋ ਸੁਣ ਕੇ, ਇਸੇ ਤਰ੍ਹਾਂ ਹੀ ਸਾਰੇ ਆ ਰਹੇ ਆ, ਸਾਰੇ ਜਾਂਚ ਦਾ ਵਿਸ਼ਾ ਕਰ ਰਹੇ। ਆਵਾਜ਼ ਜ਼ਰੂਰ ਆਈ ਆ, ਇਹ ਤਾਂ ਸੀਪੀ ਸਰ ਨੇ ਵੀ ਤੁਹਾਨੂੰ ਬਰੀਫ ਕਰ ਦਿੱਤਾ।
ਪਰ ਇਲਾਕਾ ਨਿਵਾਸੀ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਮਾਹੌਲ ਜਿਹੜਾ ਬਣ ਗਿਆ, ਲੋਕ ਡਰ ਪਏ ਆ, ਲੋਕ ਇਹ Army ਵੇਖ ਕੇ ਡਰ ਗਏ ਜੀ।
ਦੇਖੋ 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 ਨਹੀਂ ਨਹੀਂ ਦੇਖੋ, Army ਅਫਸਰਾਂ ਨੂੰ ਵੀ ਅਸੀਂ ਵੇਖ ਲਵਾਂਗੇ ਜਿਸ ਤਰ੍ਹਾਂ, ਪਰ ਮਸਲਾ ਇਹ ਚੀਜ਼ ਹੈ ਕਿ ਇਲਾਕਾ ਨਿਵਾਸੀਆਂ ਨੂੰ ਸਰ ਨੇ ਵੀ ਪਹਿਲਾਂ ਅਪੀਲ ਕੀਤੀ ਹੈ ਕਿ ਕਿਸੇ ਵੀ ਦਹਿਸ਼ਤ ਵਿੱਚ ਆਉਣ ਦੀ ਲੋੜ ਨਹੀਂ। ਜੇਕਰ ਕੋਈ ਆਵਾਜ਼ ਦਾ ਆਵਾਜ਼ ਆਈ ਆ, ਸਾਰੇ ਉਸ ਨੂੰ ਅਸੀਂ ਜਾਂਚ ਕਰ ਰਹੇ ਹਾਂ, ਵਿਸ਼ਾ ਕਰ ਰਹੇ ਹਾਂ। ਤੁਹਾਡੇ ਸਾਹਮਣੇ ਥਾਣਾ ਵਾ, ਤੁਸੀਂ ਵੀ ਖਲੋਤੇ ਹੀ ਹੋ, ਸਾਹਮਣੇ ਖਲੋਤੇ ਹੋ ਤੁਸੀਂ।
ਯਾਰ ਉਹਨਾਂ ਨੇ ਨਹੀਂ ਬੋਲਣਾ। ਬਿਲਕੁਲ, Army ਦੇ ਜਿਹੜੇ ਕਿ ਅਧਿਕਾਰੀ ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਉਹ ਪਹੁੰਚੇ ਸੀਗੇ ਔਰ ਹੁਣ ਵਾਪਸ ਜਾ ਰਹੇ ਨੇ, ਕਿਉਂਕਿ ਬਹੁਤ ਵੱਡਾ ਜਿਹੜਾ ਕਿ ਮਾਮਲਾ ਹੈ, ਜਿੱਥੇ ਕਿ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਹੁਣੇ ਹੁਣੇ Army ਦੇ ਅਫਸਰ ਵੀ ਜਿਹੜੇ ਕਿ ਪਹੁੰਚੇ ਸੀ, ਕਿਉਂਕਿ ਜੇਕਰ ਕੁਝ ਵੱਡਾ ਹੋਇਆ ਤਾਂ ਹੀ ਇੱਥੇ Army ਪਹੁੰਚੀ ਹੈ। ਔਰ ਤੁਸੀਂ ਦੇਖ ਸਕਦੇ ਹੋ Army ਦੇ ਅਫਸਰ ਜਿਹੜੇ ਕਿ ਇੱਥੇ ਹੁਣੇ ਹੁਣੇ ਪੁਲਿਸ ਥਾਣਾ ਇਸਲਾਮਾਬਾਦ ਦੇ ਅੰਦਰ ਗਏ ਸੀ, ਤਾਂ ਹੁਣ ਜਿਹੜਾ ਕਿ ਉਹ ਵਾਪਸ ਜਾ ਰਹੇ ਨੇ। ਵੱਡੀ ਘਟਨਾ ਪੁਲਿਸ ਥਾਣਾ ਇਸਲਾਮਾਬਾਦ ਦੇ ਅੰਦਰ ਗ੍ਰਨੇਡ ਸੁੱਟਣ ਦੀ ਘਟਨਾ, ਜਿਹੜੀ ਕਿ ਜ਼ਿੰਮੇਵਾਰੀ ਵੀ ਜਿਹੜੀ ਉਹ ਲਿੱਤੀ ਗਈ ਹੈ ਜੀਵਨ ਫੌਜੀ ਵੱਲੋਂ, ਜਿਹੜਾ ਯੂਕੇ ਬੇਸਡ ਗੈਂਗਸਟਰ ਹੈ, ਉਸ ਵੱਲੋਂ ਪੋਸਟ ਪਾ ਕੇ ਜਿਹੜੀ ਕਿ ਜ਼ਿੰਮੇਵਾਰੀ ਵੀ ਇਸ ਦੀ ਲਿੱਤੀ ਗਈ ਹੈ। ਤੇ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਬਹੁਤ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਲੋਕ ਸਹਿਮੇ ਹੋਏ ਨੇ। ਲੋਕਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਔਰ ਲੋਕ ਆਖ ਰਹੇ ਨੇ ਬਹੁਤ ਜ਼ੋਰਦਾਰ ਜਿਹੜਾ ਧਮਾਕਾ ਹੈ ਉਹ ਸੁਣਾਈ ਦਿੱਤਾ ਹੈ।
ਉਹਨਾਂ ਵੱਲੋਂ
ਰਾਤ ਕਰੀਬ ਤਿੰਨ ਸਵਾ ਤਿੰਨ ਵਜੇ ਦਾ ਸਮਾਂ ਹੋਏਗਾ ਤੇ ਜਾਂਚ ਦਾ ਵਿਸ਼ਾ ਲਗਾਤਾਰ, ਜਿੱਥੇ ਕਿ ਪੁਲਿਸ ਆਪਣੇ ਪੱਧਰ ਤੇ ਜਾਂਚ ਕਰ ਰਹੀ ਹੈ, ਉੱਥੇ ਹੁਣ Army ਅਫਸਰ ਵੀ ਇੱਥੇ ਪਹੁੰਚੇ ਨੇ, ਅਧਿਕਾਰੀ ਸਾਹਿਬਾਨ ਵੀ ਪਹੁੰਚੇ ਹੋਏ ਨੇ ਇੱਥੇ ਔਰ ਜਾਂਚ ਜਿਹੜੀ ਕਿ ਇਸ ਦੀ ਉਹ ਕੀਤੀ ਜਾ ਰਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰ ਰਹੇ ਹਾਂ। ਤੇ ਇੱਕ ਪਾਸੇ ਪੁਲਿਸ ਆਖ ਰਹੀ ਹੈ ਕੋਈ Bl/ast ਨਹੀਂ ਹੋਇਆ, ਜ਼ੋਰਦਾਰ ਧਮਾਕਾ ਜ਼ਰੂਰ ਹੋਇਆ। ਦੂਜੇ ਪਾਸੇ Army ਪਹੁੰਚੀ ਹੋਈ ਇੱਥੇ, Army ਦੇ ਵੱਡੇ ਅਫਸਰ ਪਹੁੰਚੇ ਨੇ, ਨਾਲ ਜਵਾਨ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਪੁਲਿਸ ਥਾਣੇ ਵਿੱਚ ਪਹੁੰਚੇ ਸੀ ਤੇ ਪੁਲਿਸ ਨਾਲ ਗੱਲਬਾਤ ਕਰਕੇ, ਅਫਸਰਾਂ ਨਾਲ ਗੱਲਬਾਤ ਕਰਕੇ ਜਿਹੜੇ ਕਿ ਹੁਣ ਉਹ ਵਾਪਸ ਪਰਤ ਰਹੇ ਨੇ, ਕਿਉਂਕਿ ਵੱਡਾ ਮਾਮਲਾ ਜਿਹੜਾ ਕਿ ਲਗਾਤਾਰ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਉਣ ਦਾ ਸਾਹਮਣੇ ਆ ਰਿਹਾ ਔਰ ਨਾਲ ਨਾਲ ਜ਼ਿੰਮੇਵਾਰੀ ਵੀ ਲਿੱਤੀ ਜਾ ਰਹੀ ਹੈ ਵੀ ਆਖਿਰਕਾਰ ਇਹ Bl/ast ਕਿਉਂ ਕੀਤੇ ਜਾ ਰਹੇ ਨੇ, ਇਸੇ ਪਿੱਛੇ ਕਾਰਨ ਵੀ ਦੱਸਿਆ ਜਾ ਰਿਹਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ Army ਅਫਸਰ ਨਾਲ। ਸਰ, ਕੁਝ ਕਹਿਣਾ ਹੈ ਇਸਕੇ ਬਾਰੇ में?
Thank you. आपको जो भी इंफॉर्मेशन चाहिए होगी आपको एसपी साहब बताएंगे। Thank you.
ਜਿਹੜੇ ਕਿ ਅਧਿਕਾਰੀ ਨੇ Army ਦੇ, ਉਹ ਇਸ ਮਾਮਲੇ ਵਿੱਚ ਬਰੀਫਿੰਗ ਲਈ ਜਿਹੜੇ ਕਿ ਉਹ ਨਹੀਂ ਤਿਆਰ ਨੇ, ਕਿਉਂਕਿ ਉਹਨਾਂ ਵੱਲੋਂ ਆਖਿਆ ਜਾ ਰਿਹਾ ਵੀ ਪੁਲਿਸ ਨਾਲ ਗੱਲਬਾਤ ਕੀਤੀ ਜਾਵੇ ਇਸ ਮਾਮਲੇ ਵਿੱਚ। ਪਰ ਵੱਡਾ ਜਿਹੜਾ ਕਿ ਮਾਮਲਾ ਜਿਹੜਾ ਕਿ ਜਿਸ ਕਰਕੇ Army ਵੀ ਇੱਥੇ ਪੁਲਿਸ ਥਾਣੇ ਵਿੱਚ ਪਹੁੰਚੀ ਸੀ ਔਰ ਉਹਨਾਂ ਨੇ ਪੁਲਿਸ ਅਫਸਰਾਂ ਨਾਲ ਗੱਲਬਾਤ ਵੀ ਕੀਤੀ ਹੈ, ਪਰ ਮੀਡੀਆ ਨਾਲ ਜਿਹੜੀ ਕਿ ਉਹ ਗੱਲਬਾਤ ਨਹੀਂ ਕਰ ਰਹੇ, ਕਿਉਂਕਿ ਜੇ ਗੱਲ ਕਰ ਲਈਏ ਜ਼ੋਰਦਾਰ ਧਮਾਕਾ ਹੋਇਆ ਸੀਗਾ, ਰਾਤ ਤਿੰਨ ਸਾਢੇ ਤਿੰਨ ਵਜੇ ਦਾ ਸਮਾਂ ਹੋਏਗਾ। ਜਿਹੜੇ ਲਾਗਲੇ ਲੋਕ ਸੀਗੇ ਉਹ ਵੀ ਦਹਿਸ਼ਤ ਵਿੱਚ ਨੇ, ਕਿਉਂਕਿ ਬਹੁਤ ਤੇਜ਼ ਧਮਾਕਾ ਹੋਇਆ। ਲੋਕਾਂ ਨੇ ਆਖਿਆ ਵੀ ਉਹਨਾਂ ਨੇ ਵੀ ਧਮਾਕਾ ਸੁਣਿਆ ਔਰ ਧਮਾਕੇ ਦੀ ਆਵਾਜ਼ ਸੁਣ ਕੇ ਲੋਕ ਜਿਹੜੇ ਨੇ ਉਹ ਘਰੋਂ ਬਾਹਰ ਆ ਗਏ ਸੀ ਤੇ ਆਸੇ-ਪਾਸੇ ਜਿਹੜੇ ਕਿ ਬਾਰੀਆਂ ਦੇ ਸ਼ੀਸ਼ੇ ਵੀ ਜਿਹੜੇ ਕਿ ਉਹ ਤਰੇੜੇ ਨੇ ਨਾਲ ਟੁੱਟੇ ਹੋਏ ਵਿਖਾਈ ਦੇ ਰਹੇ ਨੇ। ਔਰ ਇੱਕ ਬਹੁਤ ਹੀ ਸੰਜੀਦਾ ਮਾਮਲਾ, ਲਗਾਤਾਰ ਪੁਲਿਸ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਬੀਤੇ ਸਮੇਂ ਦੀ ਗੱਲ ਕਰੀਏ ਤਾਂ ਪੁਲਿਸ ਥਾਣਾ ਅਜਨਾਲਾ ਦੇ ਬਾਹਰ ਵੀ ਜਿਹੜਾ ਕਿ ਆਰਡੀਐਕਸ ਲਗਾਇਆ ਗਿਆ ਸੀਗਾ ਔਰ ਨਾਲ ਪੁਲਿਸ ਥਾਣਾ ਮਜੀਠਾ ਵਿੱਚ ਵੀ ਬਲਾਸਟ ਹੋਇਆ ਸੀ, ਬਟਾਲਾ ਵਿੱਚ ਵੀ ਬਲਾਸਟ ਹੋਇਆ ਸੀ ਔਰ ਇੱਥੇ ਪੁਲਿਸ ਥਾਣਾ ਜਿਹੜਾ ਕਿ ਚੌਂਕੀ ਹੈ ਜਿਹੜੀ ਗੁਰਬਖਸ਼ ਨਗਰ, ਉੱਥੇ ਵੀ ਬਲਾਸਟ ਹੋਇਆ ਸੀ। ਤੇ ਅੱਜ ਜਿਹੜਾ ਕਿ ਗੱਲ ਕਰੀਏ ਤੇ ਪੁਲਿਸ ਥਾਣਾ ਇਸਲਾਮਾਬਾਦ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਇਸ ਦੀ ਜ਼ਿੰਮੇਵਾਰੀ ਵੀ ਬਕਾਇਦਾ ਜਿਹੜੀ ਕਿ ਉਹ ਲਿੱਤੀ ਗਈ ਹੈ ਗੈਂਗਸਟਰ ਵੱਲੋਂ। ਯੂਕੇ ਬੇਸਡ ਗੈਂਗਸਟਰ ਹੈ ਜੀਵਨ ਫੌਜੀ, ਉਸਨੇ ਜਿਹੜਾ ਕਿ ਇਸ ਦੇ ਬਾਰੇ ਇੱਕ ਵਾਇਰਲ ਕੀਤੀ ਹੈ ਪੋਸਟ, ਜਿਸ ਵਿੱਚ ਉਹਨੇ ਜ਼ਿੰਮੇਵਾਰੀ ਵੀ ਲਈ ਹੈ ਔਰ ਉਹਨੇ ਇਹ ਵੀ ਆਖਿਆ ਵੀ ਅਗਲੇ ਆਉਣ ਵਾਲੇ ਦਿਨਾਂ ਵਿੱਚ ਵੀ ਅਜਿਹੇ ਬਲਾਸਟ ਜਿਹੜੇ ਕਿ ਉਹ ਕੀਤੇ ਜਾਣਗੇ। ਸਿੱਧਾ ਸਿੱਧਾ ਜਿਹੜਾ ਕਿ ਪੁਲਿਸ ਨੂੰ ਚੈਲੰਜ ਕੀਤਾ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।
ਅੰਮ੍ਰਿਤਸਰ ਦੇ ਥਾਣੇ ਬਾਹਰ ਇੱਕ ਵਾਰ ਫਿਰ ਜ਼ੋਰਦਾਰ ਬਲਾਸਟ ਹੋਇਆ। ਦੱਸਦੇ ਕਿ ਇਸਲਾਮਾਬਾਦ ਦੇ ਇਹ ਥਾਣਾ ਸੀ ਜਿੱਥੇ ਦੇਰ ਰਾਤ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਤਾਂ ਮੌਕੇ ਦੀਆਂ ਲਗਾਤਾਰ ਨਵੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਾਰੀ ਪੁਲਿਸ ਫੋਰਸ ਵੀ ਤੈਨਾਤ ਹੈ। ਤਾਂ ਉੱਥੇ ਹੀ ਹੁਣ ਫੌਜ ਦੀ ਟੁਕੜੀ ਵੀ ਮੌਕੇ ਤੇ ਪਹੁੰਚ ਗਈ ਹੈ, ਜਿਨ੍ਹਾਂ ਦੇ ਵੱਲੋਂ ਥਾਣੇ ਨੂੰ ਘੇਰਾਬੰਦੀ ਕਰਕੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤਾਂ ਇੱਕ ਵਾਰ ਫਿਰ ਅੰਮ੍ਰਿਤਸਰ ਇਸਲਾਮਾਬਾਦ ਦੇ ਅੰਦਰ ਜੋ ਥਾਣਾ ਪੈਂਦਾ, ਉੱਥੇ ਜ਼ੋਰਦਾਰ ਧਮਾਕਾ ਹੁੰਦਾ ਹੈ, ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ, ਜਿਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਕਿ ਇਹ ਧਮਾਕਾ ਕਿੰਨਾ ਭਿਆਨਕ ਹੋਵੇਗਾ ਤੇ ਕਿੰਨਾ ਜ਼ੋਰਦਾਰ ਹੋਵੇਗਾ। ਤਾਂ ਲੋਕ ਘਰੋਂ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਹੀ ਉਹਨਾਂ ਦੇ ਕੰਨਾਂ ਦੇ ਵਿੱਚ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਇਸ ਤੋਂ ਪਹਿਲਾਂ ਵੀ ਕਈ ਵਾਰ ਅੰਮ੍ਰਿਤਸਰ ਥਾਣੇ ਨੂੰ ਨਿਸ਼ਾਨਾ ਬਣਾਇਆ ਜਾ ਚੁੱਕਿਆ ਹੈ। ਤਾਂ ਹੁਣ ਇੱਕ ਵਾਰ ਫਿਰ ਜੋ ਹੈ ਧਮਾਕਾ ਸੁਣਾਈ ਦਿੱਤਾ ਹੈ ਲੋਕਾਂ ਨੂੰ। ਕਿਹਾ ਜਾ ਰਿਹਾ ਕਿ ਬੀਤੀ ਦੇਰ ਰਾਤ ਤਿੰਨ ਵਜੇ ਇੱਕ ਜ਼ੋਰਦਾਰ ਆਵਾਜ਼ ਸੁਣਾਈ ਦਿੰਦੀ ਹੈ। ਬਲਾਸਟ ਦੀ ਜਿਹੜੀ ਆਵਾਜ਼ ਜਦੋਂ ਲੋਕਾਂ ਦੇ ਕੰਨੀ ਪੈਂਦੀ ਹੈ ਤਾਂ ਲੋਕ ਆਪਣੇ ਘਰੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਦੇ ਸ਼ੀਸ਼ੇ ਤੱਕ ਘਰਾਂ ਦੇ ਟੁੱਟ ਚੁੱਕੇ ਨੇ, ਜਿਸ ਤੋਂ ਪਤਾ ਲੱਗਦਾ ਕਿ ਇਹ ਧਮਾਕਾ ਕਿੰਨਾ ਭਿਆਨਕ ਹੋਵੇਗਾ। ਤਾਂ ਉੱਥੇ ਹੀ ਹੁਣ ਫੌਜ ਦੀ ਇੱਕ ਟੁਕੜੀ ਵੀ ਜਿਹੜੀ ਹੈ ਉਹ ਪਹੁੰਚ ਗਈ ਹੈ ਥਾਣੇ ਦੇ ਅੰਦਰ। ਤਾਂ ਉਹਨਾਂ ਦੇ ਵੱਲੋਂ ਘੇਰਾਬੰਦੀ ਕਰਕੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਵੱਡੀ ਘਟਨਾ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਵਾਪਰੀ ਹੈ। ਥਾਣਿਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬੀਤੇ ਦਿਨ ਵੀ ਜੋ ਇੱਕ ਤੋਂ ਬਾਅਦ ਇੱਕ ਕਈ ਥਾਣਿਆਂ ਦੇ ਅੰਦਰ ਧਮਾਕੇ ਹੁੰਦੇ ਨੇ। ਹਾਲਾਂਕਿ ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਜੋ ਆਵਾਜ਼ ਜੋ ਲੋਕਾਂ ਨੂੰ ਸੁਣਾਈ ਦਿੰਦੀ ਹੈ, ਉਸ ਦੇ ਵਿੱਚ ਲੋਕ ਜੋ ਬਿਆਨ ਕਰਦੇ ਨੇ ਕਿ ਕਾਫੀ ਜ਼ੋਰਦਾਰ ਆਵਾਜ਼ ਸੀ, ਜਿਸ ਕਰਕੇ ਉਹ ਘਰੋਂ ਬਾਹਰ ਨਿਕਲ ਆਏ। ਤਾਂ ਮੌਕੇ ਤੇ ਭਾਰੀ ਪੁਲਿਸ ਫੋਰਸ ਵੀ, ਜਿਹੜੇ ਵੱਡੇ ਅਫਸਰ ਨੇ ਉਹ ਵੀ ਮੌਕੇ ਤੇ ਪਹੁੰਚ ਗਏ ਨੇ, ਤਾਂ ਫੌਜ ਦੀ ਟੁਕੜੀ ਵੀ ਜੋ ਮੌਕੇ ਤੇ ਪਹੁੰਚ ਗਈ ਹੈ ਪਹੁੰਚ ਗਈ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਇਸਲਾਮਾਬਾਦ ਥਾਣੇ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ ਤੇ ਫੌਜ ਵੀ ਪਹੁੰਚ ਗਈ ਹੈ, ਜਿਨ੍ਹਾਂ ਦੇ ਵੱਲੋਂ ਘੇਰਾਬੰਦੀ ਕਰਕੇ ਜੋ ਸਾਰੇ ਇਲਾਕੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੇਰੇ ਸਹਿਯੋਗੀ ਸਿਕੰਦਰ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪਲ ਪਲ ਤੇ ਅਪਡੇਟ ਸਾਂਝੀ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਤਾਂ ਪੁਲਿਸ ਥਾਣਾ ਇਸਲਾਮਾਬਾਦ ਜਿਹੜੀ ਕਿ ਸੰਤਰੀ ਪੋਸਟ ਹੈ, ਉਸ ਦੇ ਬਿਲਕੁਲ ਨਾਲ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ Bl/ast ਹੋਇਆ ਔਰ ਧਮਾਕੇ ਦੀ ਜਿਹੜੀ ਆਵਾਜ਼ ਸੀ ਬਹੁਤ ਜ਼ਿਆਦਾ ਤੇਜ਼ ਸੀਗੀ ਔਰ ਜਿਹੜੇ ਆਸੇ-ਪਾਸੇ ਦੇ ਲੋਕ ਨੇ ਉਹ ਵੀ ਜਿਹੜਾ ਕਿ ਉੱਠ ਕੇ ਘਰੋਂ ਦੇ ਬਾਹਰ ਆ ਗਏ ਸੀ ਔਰ ਲੋਕਾਂ ਨੂੰ ਇਹ ਪਤਾ ਲੱਗਾ ਵੀ ਇੰਨਾ ਜ਼ੋਰਦਾਰ ਧਮਾਕਾ ਹੈ ਕਿਹਦਾ। ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਕਿ ਇਸ ਧਮਾਕੇ ਦੌਰਾਨ ਕੁਝ ਬਾਰੀਆਂ ਦੇ ਜਿਹੜੇ ਸ਼ੀਸ਼ੇ ਵੀ ਜਿਹੜੇ ਕਿ ਉਹ ਟੁੱਟ ਗਏ ਨੇ, ਕਿਉਂਕਿ ਬਿਲਕੁਲ ਇਸਲਾਮਾਬਾਦ ਥਾਣੇ ਦੇ ਸਾਹਮਣੇ ਜਿਹੜਾ ਘਰ ਹੈ ਉੱਥੇ ਵੀ ਜਿਹੜੇ ਕਿ ਸ਼ੀਸ਼ੇ ਤਰੇੜੇ ਗਏ ਨੇ। ਨਾਲ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਰਾਤ ਤਿੰਨ ਸਾਢੇ ਤਿੰਨ ਵਜੇ ਦਾ ਜਿਹੜਾ ਕਿ ਇਹ Bl/ast ਹੋਇਆ ਹੈ, ਬਹੁਤ ਜ਼ੋਰਦਾਰ ਆਵਾਜ਼ ਸੁਣੀ ਗਈ ਹੈ। ਇੱਥੋਂ ਦੇ ਜਿਹੜੇ ਲੋਕਲ ਰੈਜ਼ੀਡੈਂਟ ਨੇ ਉਹਨਾਂ ਦਾ ਆਖਣਾ ਵੀ ਬਹੁਤ ਤੇਜ਼ ਆਵਾਜ਼ ਸੀਗੀ। ਤੁਸੀਂ ਆਵਾਜ਼ ਸੁਣੀ ਸਰ ਇੱਥੇ?
ਹਾਂਜੀ ਸਾਹਿਬ ਜੀ, ਸੁਣੀ ਸੀ ਰਾਤ ਨੂੰ ਜੀ।
ਕਿੰਨੇ ਕੁ ਵਜੇ ਦਾ ਸਮਾਂ ਹੋਏਗਾ?
ਕੋਈ ਢਾਈ ਤਿੰਨ ਵਜੇ ਤੇ ਲਾਗੇ ਜਾ ਕੇ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਇੱਥੇ ਨਾਲ ਹੀ ਬਾਹਰ ਰਹਿੰਦੇ ਆ ਜੀ ਗਲੀ 'ਚ। ਹਾਂਜੀ, ਤਿੰਨ ਦੇ ਲਾਗੇ ਚਾਗੇ ਹੈਗਾ ਟਾਈਮ ਉਦੋਂ ਹੋਈ।
ਕਿੰਨਾ ਤੇਜ਼ ਧਮਾਕਾ ਸੀਗਾ?
ਕਾਫੀ ਤੇਜ਼ ਧਮਾਕਾ ਹੀ, ਆਪਾਂ ਤੇ ਆਹ ਦੋ ਗਲੀਆਂ ਛੱਡ ਕੇ ਰਹਿੰਦੇ ਉੱਥੇ ਦਾ ਆਵਾਜ਼।
ਦੋ ਗਲੀਆਂ ਦੂਰ ਵੀ ਆਵਾਜ਼ ਆਈ?
ਹਾਂਜੀ, ਆਹ ਨਾਲ ਦੋ ਗਲੀਆਂ ਛੱਡ ਕੇ ਰਹੀਦਾ ਜੀ ਉੱਥੇ।
ਉਸ ਤੋਂ ਬਾਅਦ ਫਿਰ ਤੁਸੀਂ ਬਾਹਰ ਆਏ ਸੜਕ ਤੇ, ਵੇਖਿਆ ਕੀ
ਬਾਹਰ ਆ ਕੇ ਨਹੀਂ ਵੇਖਿਆ ਜੀ, ਰਾਤ ਨੂੰ ਇੰਨੀ ਕਿਹੜਾ ਆਵੇ ਬਾਹਰ, ਇਸ ਕਰਕੇ। ਹਾਂਜੀ
ਬਿਲਕੁਲ, ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਕਿ ਕੁਝ ਸ਼ੀਸ਼ੇ ਨੇ ਜਿਹੜੇ ਕਿ ਉਹ ਵੀ ਤਰੇੜੇ ਗਏ ਨੇ। ਭਾਜੀ ਕੀ ਨਾਮ ਹੈ, ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਆਹ ਥਾਣੇ ਸਾਹਮਣੇ ਰਹਿੰਦੇ ਹਾਂ।
ਥਾਣੇ ਦੇ ਬਿਲਕੁਲ ਸਾਹਮਣੇ ਘਰ ਤੁਹਾਡਾ?
ਹਾਂਜੀ ਹਾਂਜੀ।
ਕੀ ਸੁਣਿਆ ਕੀ ਤੁਸੀਂ?
ਭਾਈ ਕਹਿੰਦੇ ਬੰਬ ਹੀ ਫੜਿਆ ਤਿੰਨ ਵਜੇ ਦਸ ਮਿੰਟ ਤੋਂ ਬਾਹਰ ਹੀ ਜਾਂਦੇ ਕੀ ਆ।
ਹੂੰ ਤੇ ਤੁਸੀਂ ਉਸ ਟਾਈਮ ਤੇ ਫਿਰ ਬਾਹਰ ਆਏ?
ਬਾਹਰ ਆ ਗਏ ਹਾਂ, ਥਾਣੇ ਵਾਲੇ ਵੀ ਬਾਹਰ ਆ ਗਏ ਸਾਰੇ। ਇਹ ਕਹੀ ਜਾਂਦੇ ਨਹੀਂ ਨਹੀਂ ਕੁਛ ਨਹੀਂ ਕੁਛ ਨਹੀਂ। ਉਹ ਵੇਖੋ ਇਹ ਹਾਲ ਹੈ, ਸ਼ੀਸ਼ੇ ਬਾਹਰ ਆ ਗਏ ਟੁੱਟ, ਆਹ ਵੇਖੋ ਇਸ ਤਰ੍ਹਾਂ ਥੋੜ੍ਹੀ ਟੁੱਟ ਗਏ ਆ। ਪੱਟਾ ਮਾਰੇ ਕੋਈ ਤੇ ਤਰੇੜ ਥੋੜ੍ਹੀ ਆਉਂਦੀ, ਪੂਰਾ ਫਟ ਜਾਣਾ ਸੀ।
ਬਹੁਤ ਤੇਜ਼ ਧਮਾਕਾ, ਜ਼ੋਰਦਾਰ।
ਬਹੁਤ ਜ਼ਿਆਦਾ ਆਇਆ ਵੀ ਥੋੜ੍ਹੀ ਆਉਂਦੇ ਆ ਚੈੱਕ ਕਰਨਾ।
ਕੁਛ ਸਮਝ ਲੱਗੀ ਵੈਸੇ ਉਸ ਟਾਈਮ ਤੇ ਹੋਇਆ ਕੀ ਹੈ?
ਭਾਜੀ ਮੈਨੂੰ ਤਾਂ ਲੱਗਦਾ ਇਹਨਾਂ ਦਾ ਕੋਈ ਅੰਦਰ ਹੀ ਕੋਈ ਪੁਰਾਣਾ ਪੁਰਾਣਾ ਗ੍ਰੇਡ ਫਟ ਗਿਆ ਜੇ, ਜਿਹੜੀ ਮੇਨ ਗੱਲ ਆ। ਕੋਈ ਜਿਵੇਂ ਪੁਰਾਣਾ ਅਸਲਾ ਪਿਆ ਹੋਵੇ ਕੋਈ ਚੱਲ ਜਾਂਦਾ ਵਾ। ਹੁਣ ਮਹਾਰਾਜ ਜਾਂਦੇ ਇਹ ਤੇ ਕਹਿੰਦੇ ਆ ਕਿ ਕੁਛ ਨਹੀਂ ਹੈਗਾ ਕੁਛ ਨਹੀਂ ਹੈਗਾ, ਪਰ ਜੇ ਥਾਣੇ ਦੇ ਅੰਦਰੋਂ ਇਸ ਤਰ੍ਹਾਂ ਦੀ ਆਵਾਜ਼ ਆਈ ਤੇ ਤੁਸੀਂ ਆਪ ਸਿਆਣੇ ਕੋਈ।
ਤੁਹਾਡਾ ਵੀ ਦਿਲ ਦਹਿਲਿਆ ਹੋਏਗਾ ਉਸ ਟਾਈਮ ਤੇ?
ਮਹਾਰਾਜ ਸਾਰਾ ਮਹੱਲਾ ਡਹਿਲ ਗਿਆ, ਪਤਾ ਨਹੀਂ ਕੀ ਹੋ ਗਿਆ।
ਜੇ ਕੁਝ ਹੈਗਾ ਤੇ Army ਆ ਰਹੀ ਆ, ਆਪਣੇ ਆਪ ਥੋੜੀ ਆ।
ਤਾਂ ਬਿਲਕੁਲ ਤਾਂ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਹੁਣ ਇੱਥੇ ਅ, ਫੌਜੀ ਜਵਾਨ ਵੀ ਜਿਹੜੇ ਕਿ ਇੱਥੇ ਉਹ ਪਹੁੰਚ ਰਹੇ ਨੇ, ਕਿਉਂਕਿ ਅ, ਜੇ ਗੱਲ ਕਰ ਲਈਏ ਬੀਤੀ ਦੇਰ ਰਾਤ ਦੀ ਤਾਂ ਇੱਥੇ ਥਾਣੇ ਅੰਦਰ ਬਲਾਸਟ ਦੀ ਗੱਲ ਆਖੀ ਜਾ ਰਹੀ ਹੈ, ਅ, ਜਿੱਥੇ ਕਿ ਹੁਣ ਫੌਜ ਦੇ ਜਵਾਨ ਵੀ ਇੱਥੇ ਪਹੁੰਚ ਰਹੇ ਨੇ। ਤਾਂ ਬਿਲਕੁਲ ਪੁਲਿਸ ਥਾਣਾ ਇਸਲਾਮਾਬਾਦ ਦੇ ਜਿਹੜਾ ਕਿ ਬਾਹਰ ਤੇ ਨਾਲ ਅੰਦਰ ਵੀ ਜਿਹੜਾ ਕਿ ਹੁਣ Army ਦੇ ਜਵਾਨ ਵੀ ਪਹੁੰਚ ਚੁੱਕੇ ਨੇ ਔਰ ਘੇਰਾਬੰਦੀ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਬੀਤੀ ਦੇਰ ਰਾਤ ਜਿਹੜਾ ਕਿ ਬਲਾਸਟ ਹੋਇਆ ਔਰ ਅ, ਜਿਹੜੇ ਕਿ ਆਸ-ਪਾਸ ਦੇ ਲੋਕ ਨੇ ਉਹ ਵੀ ਸਹਿਮੇ ਹੋਏ ਨੇ। ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਫਿਰ ਜਿਹੜੇ ਕਿ ਸ਼ੀਸ਼ੇ ਤੜੇਰੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜੇ ਕਿ ਇਹ ਸ਼ੀਸ਼ੇ ਨੇ ਇੱਥੇ ਅ, ਤੜੇਰੇ ਗਏ ਨੇ, ਕਿਉਂਕਿ ਜਦੋਂ ਜ਼ੋਰਦਾਰ ਧਮਾਕਾ ਹੁੰਦਾ ਤੇ ਆਸੇ-ਪਾਸੇ ਜੋ ਅ, ਕੱਚ ਦਾ ਸਮਾਨ ਹੁੰਦਾ ਉਹ ਖਿਲਰ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਸ਼ੀਸ਼ੇ ਇੱਥੇ ਟੁੱਟੇ ਹੋਏ ਨੇ। ਔਰ ਨਾਲ ਨਾਲ ਜੇ ਅ, ਬੀਤੀ ਰਾਤ ਦੀ ਗੱਲ ਕਰੀਏ ਤਾਂ ਦੇਰ ਰਾਤ ਦਾ ਸਮਾਂ ਸੀ, ਤਾਂ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ। ਅ, ਕੁਝ ਸਮੇਂ ਪਹਿਲਾਂ ਹੀ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੋਂ ਅ, ਹੋ ਕੇ ਗਏ ਨੇ। ਅ, ਉਹਨਾਂ ਨੇ ਆਖਿਆ ਵੀ ਜ਼ੋਰਦਾਰ ਧਮਾਕਾ ਜ਼ਰੂਰ ਹੋਇਆ, ਪਰ ਇਹ ਧਮਾਕਾ ਹੈ ਕਾਹਦਾ ਸੀ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ ਐਸਐਚਓ ਪੁਲਿਸ ਥਾਣਾ ਇਸਲਾਮਾਬਾਦ ਨਾਲ।
ਹਾਂ, ਨਹੀਂ, Army ਬਾਰੇ Army ਅਫਸਰ ਆਇਆ, ਮੈਨੂੰ ਮਿਲਿਆ ਨਹੀਂ ਅਜੇ ਜੀ, ਅੰਦਰ ਆਏ ਨੇ।
Army ਹੁਣ Army ਦੀ ਟੀਮਾਂ ਪਹੁੰਚੀਆਂ ਨਹੀਂ, ਉਹ ਜਾਂਚ ਕਰਨ ਵਾਸਤੇ ਸਰ ਪਹੁੰਚੇ Army ਦੀ
ਨਹੀਂ, Army Army ਨੂੰ ਮੈਂ ਸੀਨੀਅਰ ਅਫਸਰ ਜਿਹੜਾ ਆਇਆ ਨਾ ਇੱਥੇ ਬਾਹਰ ਹੈ, ਮੇਰੇ ਉਹਦੇ ਨੋਟਿਸ ਨਹੀਂ, ਅੰਦਰ ਐਸਪੀ ਸਾਹਿਬ ਵੀ ਬੈਠੇ ਨੇ, ਉਹਨਾਂ ਨੂੰ ਮਿਲ ਰਹੇ ਨੇ। ਕੋਈ ਜਿਹੜਾ ਜਿਸ ਤਰ੍ਹਾਂ ਤੁਸੀਂ ਆਏ ਹੋ ਸੁਣ ਕੇ, ਇਸੇ ਤਰ੍ਹਾਂ ਹੀ ਸਾਰੇ ਆ ਰਹੇ ਆ, ਸਾਰੇ ਜਾਂਚ ਦਾ ਵਿਸ਼ਾ ਕਰ ਰਹੇ। ਆਵਾਜ਼ ਜ਼ਰੂਰ ਆਈ ਆ, ਇਹ ਤਾਂ ਸੀਪੀ ਸਰ ਨੇ ਵੀ ਤੁਹਾਨੂੰ ਬਰੀਫ ਕਰ ਦਿੱਤਾ।
ਪਰ ਇਲਾਕਾ ਨਿਵਾਸੀ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਮਾਹੌਲ ਜਿਹੜਾ ਬਣ ਗਿਆ, ਲੋਕ ਡਰ ਪਏ ਆ, ਲੋਕ ਇਹ Army ਵੇਖ ਕੇ ਡਰ ਗਏ ਆ ਜੀ।
ਦੇਖੋ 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 ਨਹੀਂ ਨਹੀਂ ਦੇਖੋ, Army ਅਫਸਰਾਂ ਨੂੰ ਵੀ ਅਸੀਂ ਵੇਖ ਲਵਾਂਗੇ ਜਿਸ ਤਰ੍ਹਾਂ, ਪਰ ਮਸਲਾ ਇਹ ਚੀਜ਼ ਹੈ ਕਿ ਇਲਾਕਾ ਨਿਵਾਸੀਆਂ ਨੂੰ ਸਰ ਨੇ ਵੀ ਪਹਿਲਾਂ ਅਪੀਲ ਕੀਤੀ ਹੈ ਕਿ ਕਿਸੇ ਵੀ ਦਹਿਸ਼ਤ ਵਿੱਚ ਆਉਣ ਦੀ ਲੋੜ ਨਹੀਂ। ਜੇਕਰ ਕੋਈ ਆਵਾਜ਼ ਦਾ ਆਵਾਜ਼ ਆਈ ਆ, ਸਾਰੇ ਉਸ ਨੂੰ ਅਸੀਂ ਜਾਂਚ ਕਰ ਰਹੇ ਹਾਂ, ਵਿਸ਼ਾ ਕਰ ਰਹੇ ਹਾਂ। ਤੁਹਾਡੇ ਸਾਹਮਣੇ ਥਾਣਾ ਵਾ, ਤੁਸੀਂ ਵੀ ਖਲੋਤੇ ਹੀ ਹੋ, ਸਾਹਮਣੇ ਖਲੋਤੇ ਹੋ ਤੁਸੀਂ।
ਯਾਰ ਉਹਨਾਂ ਨੇ ਨਹੀਂ ਬੋਲਣਾ। ਬਿਲਕੁਲ Army ਦੇ ਜਿਹੜੇ ਕਿ ਅਧਿਕਾਰੀ ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਉਹ ਪਹੁੰਚੇ ਸੀਗੇ ਔਰ ਹੁਣ ਵਾਪਸ ਜਾ ਰਹੇ ਨੇ, ਕਿਉਂਕਿ ਬਹੁਤ ਵੱਡਾ ਜਿਹੜਾ ਕਿ ਮਾਮਲਾ ਹੈ, ਜਿੱਥੇ ਕਿ ਤਸਵੀਰਾਂ ਤੁਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਹੁਣੇ ਹੁਣੇ Army ਦੇ ਅਫਸਰ ਵੀ ਜਿਹੜੇ ਕਿ ਅ, ਪਹੁੰਚੇ ਸੀ, ਕਿਉਂਕਿ ਜੇਕਰ ਕੁਝ ਵੱਡਾ ਹੋਇਆ ਤਾਂ ਹੀ ਇੱਥੇ Army ਪਹੁੰਚੀ ਹੈ। ਔਰ ਤੁਸੀਂ ਦੇਖ ਸਕਦੇ ਹੋ Army ਦੇ ਅਫਸਰ ਜਿਹੜੇ ਕਿ ਇੱਥੇ ਹੁਣੇ ਹੁਣੇ ਪੁਲਿਸ ਥਾਣਾ ਇਸਲਾਮਾਬਾਦ ਦੇ ਅੰਦਰ ਗਏ ਸੀ, ਤਾਂ ਹੁਣ ਜਿਹੜਾ ਕਿ ਉਹ ਵਾਪਸ ਜਾ ਰਹੇ ਨੇ। ਵੱਡੀ ਘਟਨਾ ਪੁਲਿਸ ਥਾਣਾ ਇਸਲਾਮਾਬਾਦ ਦੇ ਅੰਦਰ ਗ੍ਰਨੇਡ ਸੁੱਟਣ ਦੀ ਘਟਨਾ, ਜਿਹੜੀ ਕਿ ਜ਼ਿੰਮੇਵਾਰੀ ਵੀ ਜਿਹੜੀ ਉਹ ਅ, ਲਿੱਤੀ ਗਈ ਹੈ ਜੀਵਨ ਫੌਜੀ ਵੱਲੋਂ, ਜਿਹੜਾ ਯੂਕੇ ਬੇਸਡ ਗੈਂਗਸਟਰ ਹੈ, ਉਸ ਵੱਲੋਂ ਪੋਸਟ ਪਾ ਕੇ ਜਿਹੜੀ ਕਿ ਜ਼ਿੰਮੇਵਾਰੀ ਵੀ ਇਸ ਦੀ ਅ, ਲਿੱਤੀ ਗਈ ਹੈ। ਤੇ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਬਹੁਤ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਲੋਕ ਸਹਿਮੇ ਹੋਏ ਨੇ। ਲੋਕਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਔਰ ਲੋਕ ਆਖ ਰਹੇ ਨੇ ਬਹੁਤ ਜ਼ੋਰਦਾਰ ਜਿਹੜਾ ਧਮਾਕਾ ਹੈ ਉਹ ਸੁਣਾਈ ਦਿੱਤਾ ਹੈ।
ਉਹਨਾਂ ਵੱਲੋਂ
ਰਾਤ ਕਰੀਬ ਤਿੰਨ ਸਵਾ ਤਿੰਨ ਵਜੇ ਦਾ ਸਮਾਂ ਹੋਏਗਾ ਤੇ ਜਾਂਚ ਦਾ ਵਿਸ਼ਾ ਲਗਾਤਾਰ, ਜਿੱਥੇ ਕਿ ਪੁਲਿਸ ਆਪਣੇ ਪੱਧਰ ਤੇ ਜਾਂਚ ਕਰ ਰਹੀ ਹੈ, ਉੱਥੇ ਹੁਣ Army ਅਫਸਰ ਵੀ ਇੱਥੇ ਪਹੁੰਚੇ ਨੇ।
ਅਧਿਕਾਰੀ ਸਾਹਿਬਾਨ ਵੀ ਪਹੁੰਚੇ ਹੋਏ ਨੇ ਇੱਥੇ ਔਰ ਜਾਂਚ ਜਿਹੜੀ ਕਿ ਇਸ ਦੀ ਉਹ ਕੀਤੀ ਜਾ ਰਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰ ਰਹੇ ਹਾਂ। ਤੇ ਇੱਕ ਪਾਸੇ ਪੁਲਿਸ ਆਖ ਰਹੀ ਹੈ ਕੋਈ Bl/ast ਨਹੀਂ ਹੋਇਆ, ਜ਼ੋਰਦਾਰ ਧਮਾਕਾ ਜ਼ਰੂਰ ਹੋਇਆ। ਦੂਜੇ ਪਾਸੇ Army ਪਹੁੰਚੀ ਹੋਈ ਇੱਥੇ, Army ਦੇ ਵੱਡੇ ਅਫਸਰ ਪਹੁੰਚੇ ਨੇ, ਨਾਲ ਜਵਾਨ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਪੁਲਿਸ ਥਾਣੇ ਵਿੱਚ ਪਹੁੰਚੇ ਸੀ ਤੇ ਪੁਲਿਸ ਨਾਲ ਗੱਲਬਾਤ ਕਰਕੇ, ਅਫਸਰਾਂ ਨਾਲ ਗੱਲਬਾਤ ਕਰਕੇ ਜਿਹੜੇ ਕਿ ਹੁਣ ਉਹ ਵਾਪਸ ਪਰਤ ਰਹੇ ਨੇ, ਕਿਉਂਕਿ ਵੱਡਾ ਮਾਮਲਾ ਜਿਹੜਾ ਕਿ ਲਗਾਤਾਰ ਪੁਲਿਸ ਥਾਣਿਆਂ ਨੂੰ ਨਿਸ਼ਾਨਾ ਬਣਾਉਣ ਦਾ ਸਾਹਮਣੇ ਆ ਰਿਹਾ ਔਰ ਨਾਲ ਨਾਲ ਜ਼ਿੰਮੇਵਾਰੀ ਵੀ ਲਿੱਤੀ ਜਾ ਰਹੀ ਹੈ ਵੀ ਆਖਿਰਕਾਰ ਇਹ Bl/ast ਕਿਉਂ ਕੀਤੇ ਜਾ ਰਹੇ ਨੇ, ਇਸੇ ਪਿੱਛੇ ਕਾਰਨ ਵੀ ਦੱਸਿਆ ਜਾ ਰਿਹਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ Army ਅਫਸਰ ਨਾਲ। ਸਰ, ਕੁਝ ਕਹਿਣਾ ਹੈ ਇਸਕੇ ਬਾਰੇ ਮੇਂ?
Thank you. आपको जो भी इंफॉर्मेशन चाहिए होगी आपको एस पी साहब बताएंगे। Thank you.
ਜਿਹੜੇ ਕਿ ਅਧਿਕਾਰੀ ਨੇ Army ਦੇ, ਉਹ ਇਸ ਮਾਮਲੇ ਵਿੱਚ ਬਰੀਫਿੰਗ ਲਈ ਜਿਹੜੇ ਕਿ ਉਹ ਨਹੀਂ ਤਿਆਰ ਨੇ, ਕਿਉਂਕਿ ਉਹਨਾਂ ਵੱਲੋਂ ਆਖਿਆ ਜਾ ਰਿਹਾ ਵੀ ਪੁਲਿਸ ਨਾਲ ਗੱਲਬਾਤ ਕੀਤੀ ਜਾਵੇ ਇਸ ਮਾਮਲੇ ਵਿੱਚ। ਪਰ ਵੱਡਾ ਜਿਹੜਾ ਕਿ ਮਾਮਲਾ ਜਿਹੜਾ ਕਿ ਜਿਸ ਕਰਕੇ Army ਵੀ ਇੱਥੇ ਪੁਲਿਸ ਥਾਣੇ ਵਿੱਚ ਪਹੁੰਚੀ ਸੀ ਔਰ ਉਹਨਾਂ ਨੇ ਪੁਲਿਸ ਅਫਸਰਾਂ ਨਾਲ ਗੱਲਬਾਤ ਵੀ ਕੀਤੀ ਹੈ, ਪਰ ਮੀਡੀਆ ਨਾਲ ਜਿਹੜੀ ਕਿ ਉਹ ਗੱਲਬਾਤ ਨਹੀਂ ਕਰ ਰਹੇ, ਕਿਉਂਕਿ ਜੇ ਗੱਲ ਕਰ ਲਈਏ ਜ਼ੋਰਦਾਰ ਧਮਾਕਾ ਹੋਇਆ ਸੀਗਾ, ਰਾਤ ਤਿੰਨ ਸਾਢੇ ਤਿੰਨ ਵਜੇ ਦਾ ਸਮਾਂ ਹੋਏਗਾ। ਜਿਹੜੇ ਲਾਗਲੇ ਲੋਕ ਸੀਗੇ ਉਹ ਵੀ ਦਹਿਸ਼ਤ ਵਿੱਚ ਨੇ, ਕਿਉਂਕਿ ਬਹੁਤ ਤੇਜ਼ ਧਮਾਕਾ ਹੋਇਆ। ਲੋਕਾਂ ਨੇ ਆਖਿਆ ਵੀ ਉਹਨਾਂ ਨੇ ਵੀ ਧਮਾਕਾ ਸੁਣਿਆ ਔਰ ਧਮਾਕੇ ਦੀ ਆਵਾਜ਼ ਸੁਣ ਕੇ ਲੋਕ ਜਿਹੜੇ ਨੇ ਉਹ ਘਰੋਂ ਬਾਹਰ ਆ ਗਏ ਸੀ ਤੇ ਆਸੇ-ਪਾਸੇ ਜਿਹੜੇ ਕਿ ਬਾਰੀਆਂ ਦੇ ਸ਼ੀਸ਼ੇ ਵੀ ਜਿਹੜੇ ਕਿ ਉਹ ਤਰੇੜੇ ਨੇ, ਨਾਲ ਟੁੱਟੇ ਹੋਏ ਵਿਖਾਈ ਦੇ ਰਹੇ ਨੇ। ਔਰ ਇੱਕ ਬਹੁਤ ਹੀ ਸੰਜੀਦਾ ਮਾਮਲਾ, ਲਗਾਤਾਰ ਪੁਲਿਸ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਬੀਤੇ ਸਮੇਂ ਦੀ ਗੱਲ ਕਰੀਏ ਤਾਂ ਪੁਲਿਸ ਥਾਣਾ ਅਜਨਾਲਾ ਦੇ ਬਾਹਰ ਵੀ ਜਿਹੜਾ ਕਿ ਆਰ ਡੀ ਐਕਸ ਲਗਾਇਆ ਗਿਆ ਸੀਗਾ ਔਰ ਨਾਲ ਪੁਲਿਸ ਥਾਣਾ ਮਜੀਠਾ ਵਿੱਚ ਵੀ Bl/ast ਹੋਇਆ ਸੀ, ਬਟਾਲਾ ਵਿੱਚ ਵੀ Bl/ast ਹੋਇਆ ਸੀ ਔਰ ਇੱਥੇ ਪੁਲਿਸ ਥਾਣਾ ਜਿਹੜਾ ਕਿ ਚੌਂਕੀ ਹੈ ਜਿਹੜੀ ਗੁਰਬਖਸ਼ ਨਗਰ, ਉੱਥੇ ਵੀ Bl/ast ਹੋਇਆ ਸੀ। ਤੇ ਅੱਜ ਜਿਹੜਾ ਕਿ ਗੱਲ ਕਰੀਏ ਤੇ ਪੁਲਿਸ ਥਾਣਾ ਇਸਲਾਮਾਬਾਦ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਇਸ ਦੀ ਜ਼ਿੰਮੇਵਾਰੀ ਵੀ ਬਕਾਇਦਾ ਜਿਹੜੀ ਕਿ ਉਹ ਲਿੱਤੀ ਗਈ ਹੈ ਗੈਂਗਸਟਰ ਵੱਲੋਂ। ਯੂਕੇ ਬੇਸਡ ਗੈਂਗਸਟਰ ਹੈ ਜੀਵਨ ਫੌਜੀ, ਉਸਨੇ ਜਿਹੜਾ ਕਿ ਇਸ ਦੇ ਬਾਰੇ ਇੱਕ ਵਾਇਰਲ ਕੀਤੀ ਹੈ ਪੋਸਟ, ਜਿਸ ਵਿੱਚ ਉਹਨੇ ਜ਼ਿੰਮੇਵਾਰੀ ਵੀ ਲਈ ਹੈ ਔਰ ਉਹਨੇ ਇਹ ਵੀ ਆਖਿਆ ਵੀ ਅਗਲੇ ਆਉਣ ਵਾਲੇ ਦਿਨਾਂ ਵਿੱਚ ਵੀ ਅਜਿਹੇ Bl/ast ਜਿਹੜੇ ਕਿ ਉਹ ਕੀਤੇ ਜਾਣਗੇ। ਸਿੱਧਾ ਸਿੱਧਾ ਜਿਹੜਾ ਕਿ ਪੁਲਿਸ ਨੂੰ ਚੈਲੰਜ ਕੀਤਾ ਗਿਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।
ਅੰਮ੍ਰਿਤਸਰ ਦੇ ਥਾਣੇ ਬਾਹਰ ਇੱਕ ਵਾਰ ਫਿਰ ਜ਼ੋਰਦਾਰ Bl/ast ਹੋਇਆ। ਦੱਸਦੇ ਕਿ ਇਸਲਾਮਾਬਾਦ ਦੇ ਇਹ ਥਾਣਾ ਸੀ ਜਿੱਥੇ ਦੇਰ ਰਾਤ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਤਾਂ ਮੌਕੇ ਦੀਆਂ ਲਗਾਤਾਰ ਨਵੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਾਰੀ ਪੁਲਿਸ ਫੋਰਸ ਵੀ ਤੈਨਾਤ ਹੈ। ਤਾਂ ਉੱਥੇ ਹੀ ਹੁਣ ਫੌਜ ਦੀ ਟੁਕੜੀ ਵੀ ਮੌਕੇ ਤੇ ਪਹੁੰਚ ਗਈ ਹੈ, ਜਿਨ੍ਹਾਂ ਦੇ ਵੱਲੋਂ ਥਾਣੇ ਨੂੰ ਘੇਰਾਬੰਦੀ ਕਰਕੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤਾਂ ਇੱਕ ਵਾਰ ਫਿਰ ਅੰਮ੍ਰਿਤਸਰ ਇਸਲਾਮਾਬਾਦ ਦੇ ਅੰਦਰ ਜੋ ਥਾਣਾ ਪੈਂਦਾ, ਉੱਥੇ ਜ਼ੋਰਦਾਰ ਧਮਾਕਾ ਹੁੰਦਾ ਹੈ। ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਜਾਂਦੇ ਨੇ, ਜਿਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਕਿ ਇਹ ਧਮਾਕਾ ਕਿੰਨਾ ਭਿਆਨਕ ਹੋਵੇਗਾ ਤੇ ਕਿੰਨਾ ਜ਼ੋਰਦਾਰ ਹੋਵੇਗਾ। ਤਾਂ ਲੋਕ ਘਰੋਂ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਜਿਵੇਂ ਹੀ ਉਹਨਾਂ ਦੇ ਕੰਨਾਂ ਦੇ ਵਿੱਚ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਇਸ ਤੋਂ ਪਹਿਲਾਂ ਵੀ ਕਈ ਵਾਰ ਅੰਮ੍ਰਿਤਸਰ ਥਾਣੇ ਨੂੰ ਨਿਸ਼ਾਨਾ ਬਣਾਇਆ ਜਾ ਚੁੱਕਿਆ ਹੈ। ਤਾਂ ਹੁਣ ਇੱਕ ਵਾਰ ਫਿਰ ਜੋ ਹੈ ਧਮਾਕਾ ਸੁਣਾਈ ਦਿੱਤਾ ਹੈ ਲੋਕਾਂ ਨੂੰ। ਕਿਹਾ ਜਾ ਰਿਹਾ ਕਿ ਬੀਤੀ ਦੇਰ ਰਾਤ ਤਿੰਨ ਵਜੇ ਇੱਕ ਜ਼ੋਰਦਾਰ ਆਵਾਜ਼ ਸੁਣਾਈ ਦਿੰਦੀ ਹੈ। Bl/ast ਦੀ ਜਿਹੜੀ ਆਵਾਜ਼ ਜਦੋਂ ਲੋਕਾਂ ਦੇ ਕੰਨੀ ਪੈਂਦੀ ਹੈ ਤਾਂ ਲੋਕ ਆਪਣੇ ਘਰੋਂ ਬਾਹਰ ਨਿਕਲਣਾ ਸ਼ੁਰੂ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਦੇ ਸ਼ੀਸ਼ੇ ਤੱਕ ਘਰਾਂ ਦੇ ਟੁੱਟ ਚੁੱਕੇ ਨੇ, ਜਿਸ ਤੋਂ ਪਤਾ ਲੱਗਦਾ ਕਿ ਇਹ ਧਮਾਕਾ ਕਿੰਨਾ ਭਿਆਨਕ ਹੋਵੇਗਾ। ਤਾਂ ਉੱਥੇ ਹੀ ਹੁਣ ਫੌਜ ਦੀ ਇੱਕ ਟੁਕੜੀ ਵੀ ਜਿਹੜੀ ਹੈ ਉਹ ਪਹੁੰਚ ਗਈ ਹੈ ਥਾਣੇ ਦੇ ਅੰਦਰ। ਤਾਂ ਉਹਨਾਂ ਦੇ ਵੱਲੋਂ ਘੇਰਾਬੰਦੀ ਕਰਕੇ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਵੱਡੀ ਘਟਨਾ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਵਾਪਰੀ ਹੈ। ਥਾਣਿਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬੀਤੇ ਦਿਨੀ ਵੀ ਜੋ ਇੱਕ ਤੋਂ ਬਾਅਦ ਇੱਕ ਕਈ ਥਾਣਿਆਂ ਦੇ ਅੰਦਰ ਧਮਾਕੇ ਹੁੰਦੇ ਨੇ। ਹਾਲਾਂਕਿ ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਜੋ ਆਵਾਜ਼ ਜੋ ਲੋਕਾਂ ਨੂੰ ਸੁਣਾਈ ਦਿੰਦੀ ਹੈ ਉਸ ਦੇ ਵਿੱਚ ਲੋਕ ਜੋ ਬਿਆਨ ਕਰਦੇ ਨੇ ਕਿ ਕਾਫੀ ਜ਼ੋਰਦਾਰ ਆਵਾਜ਼ ਸੀ, ਜਿਸ ਕਰਕੇ ਉਹ ਘਰੋਂ ਬਾਹਰ ਨਿਕਲ ਆਏ। ਤਾਂ ਮੌਕੇ ਤੇ ਭਾਰੀ ਪੁਲਿਸ ਫੋਰਸ ਵੀ, ਜਿਹੜੇ ਵੱਡੇ ਅਫਸਰ ਨੇ ਉਹ ਵੀ ਮੌਕੇ ਤੇ ਪਹੁੰਚ ਗਏ ਨੇ। ਤਾਂ ਫੌਜ ਦੀ ਟੁਕੜੀ ਵੀ ਜੋ ਮੌਕੇ ਤੇ ਪਹੁੰਚ ਗਈ ਹੈ ਪਹੁੰਚ ਗਈ ਹੈ। ਤਸਵੀਰਾਂ ਤੁਹਾਨੂੰ ਸਿੱਧੀਆਂ ਇਸਲਾਮਾਬਾਦ ਥਾਣੇ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ ਤੇ ਫੌਜ ਵੀ ਪਹੁੰਚ ਗਈ ਹੈ, ਜਿਨ੍ਹਾਂ ਦੇ ਵੱਲੋਂ ਘੇਰਾਬੰਦੀ ਕਰਕੇ ਜੋ ਸਾਰੇ ਇਲਾਕੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੇਰੇ ਸਹਿਯੋਗੀ ਸਿਕੰਦਰ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਪਲ ਪਲ ਤੇ ਅਪਡੇਟ ਸਾਂਝੀ ਕੀਤੀ ਜਾ ਰਹੀ ਹੈ। ਉੱਥੇ ਹੀ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਤਾਂ ਪੁਲਿਸ ਥਾਣਾ ਇਸਲਾਮਾਬਾਦ ਜਿਹੜੀ ਕਿ ਸੰਤਰੀ ਪੋਸਟ ਹੈ, ਉਸ ਦੇ ਬਿਲਕੁਲ ਨਾਲ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ Bl/ast ਹੋਇਆ ਔਰ ਧਮਾਕੇ ਦੀ ਜਿਹੜੀ ਆਵਾਜ਼ ਸੀ ਬਹੁਤ ਜ਼ਿਆਦਾ ਤੇਜ਼ ਸੀਗੀ ਔਰ ਜਿਹੜੇ ਆਸੇ-ਪਾਸੇ ਦੇ ਲੋਕ ਨੇ ਉਹ ਵੀ ਜਿਹੜਾ ਕਿ ਉੱਠ ਕੇ ਘਰੋਂ ਦੇ ਬਾਹਰ ਆ ਗਏ ਸੀ ਔਰ ਲੋਕਾਂ ਨੂੰ ਇਹ ਪਤਾ ਲੱਗਾ ਵੀ ਇਹ ਇੰਨਾ ਜ਼ੋਰਦਾਰ ਧਮਾਕਾ ਹੈ ਕਿੱਦਾਂ। ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜੇ ਕਿ ਇਸ ਧਮਾਕੇ ਦੌਰਾਨ ਕੁਝ ਬਾਰੀਆਂ ਦੇ ਜਿਹੜੇ ਸ਼ੀਸ਼ੇ ਵੀ ਜਿਹੜੇ ਕਿ ਉਹ ਟੁੱਟ ਗਏ ਨੇ, ਕਿਉਂਕਿ ਬਿਲਕੁਲ ਇਸਲਾਮਾਬਾਦ ਥਾਣੇ ਦੇ ਸਾਹਮਣੇ ਜਿਹੜਾ ਘਰ ਹੈ ਉੱਥੇ ਵੀ ਜਿਹੜੇ ਕਿ ਸ਼ੀਸ਼ੇ ਤਰੇੜੇ ਗਏ ਨੇ। ਨਾਲ ਲੋਕ ਵੀ ਇੱਥੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਰਾਤ ਤਿੰਨ ਸਾਢੇ ਤਿੰਨ ਵਜੇ ਦਾ ਜਿਹੜਾ ਕਿ ਇਹ Bl/ast ਹੋਇਆ ਹੈ, ਬਹੁਤ ਜ਼ੋਰਦਾਰ ਆਵਾਜ਼ ਸੁਣੀ ਗਈ ਹੈ। ਇੱਥੋਂ ਦੇ ਜਿਹੜੇ ਲੋਕਲ ਰੈਜ਼ੀਡੈਂਟ ਨੇ ਉਹਨਾਂ ਦਾ ਆਖਣਾ ਵੀ ਬਹੁਤ ਤੇਜ਼ ਆਵਾਜ਼ ਸੀਗੀ। ਤੁਸੀਂ ਆਵਾਜ਼ ਸੁਣੀ ਸਰ ਇੱਥੇ?
ਹਾਂਜੀ ਸਾਹਿਬ ਜੀ, ਸੁਣੀ ਸੀ ਰਾਤ ਨੂੰ ਜੀ।
ਕਿੰਨੇ ਕੁ ਵਜੇ ਦਾ ਸਮਾਂ ਹੋਏਗਾ?
ਕੋਈ ਢਾਈ ਤਿੰਨ ਵਜੇ ਤੇ ਲਾਗੇ ਜਾ ਕੇ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਇੱਥੇ ਨਾਲ ਹੀ ਬਾਹਰ ਰਹਿੰਦੇ ਆ ਜੀ ਗਲੀ 'ਚ। ਹਾਂਜੀ, ਤਿੰਨ ਦੇ ਲਾਗੇ ਚਾਗੇ ਹੈਗਾ ਟਾਈਮ ਉਦੋਂ ਹੋਈ।
ਕਿੰਨਾ ਤੇਜ਼ ਧਮਾਕਾ ਸੀਗਾ?
ਕਾਫੀ ਤੇਜ਼ ਧਮਾਕਾ ਹੀ, ਆਪਾਂ ਤੇ ਆਹ ਦੋ ਗਲੀਆਂ ਛੱਡ ਕੇ ਰਹਿੰਦੇ, ਉੱਥੇ ਦਾ ਆਵਾਜ਼।
ਦੋ ਗਲੀਆਂ ਦੂਰ ਵੀ ਆਵਾਜ਼ ਆਈ?
ਹਾਂਜੀ।
ਆ ਨਾਲ ਦੋ ਗਲੀਆਂ ਛੱਡ ਕੇ ਰਹੀਦਾ ਜੀ ਉੱਥੇ।
ਉਸ ਤੋਂ ਬਾਅਦ ਫਿਰ ਤੁਸੀਂ ਅ, ਬਾਹਰ ਆਏ, ਸੜਕ ਤੇ ਵੇਖਿਆ ਕੀ ਹੋਇਆ?
ਬਾਹਰ ਆ ਕੇ ਨਹੀਂ ਵੇਖਿਆ ਜੀ, ਰਾਤ ਨੂੰ ਇੰਨੀ ਕਿਹੜਾ ਆਵੇ ਬਾਹਰ, ਇਸ ਕਰਕੇ।
ਹੂੰ
ਹਾਂਜੀ।
ਤਾਂ ਬਿਲਕੁਲ ਤੁਹਾਨੂੰ ਦਿਖਾ ਦਿੰਦੇ ਹਾਂ ਜਿੱਥੇ ਕਿ ਕੁਝ ਸ਼ੀਸ਼ੇ ਨੇ ਜਿਹੜੇ ਕਿ ਉਹ ਵੀ ਤਰੇੜੇ ਗਏ ਨੇ। ਭਾਜੀ, ਕੀ ਨਾਮ ਹੈ, ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਆਹ ਥਾਣੇ ਸਾਹਮਣੇ ਰਹਿੰਦੇ ਹਾਂ।
ਥਾਣੇ ਦੇ ਬਿਲਕੁਲ ਸਾਹਮਣੇ ਘਰ ਤੁਹਾਡਾ?
ਹਾਂਜੀ ਹਾਂਜੀ।
ਕੀ ਸੁਣਿਆ ਕੀ ਤੁਸੀਂ ਸੀ?
ਭਾਈ ਕਹਿੰਦੇ ਬੰਬ ਹੀ ਫੜਿਆ ਤਿੰਨ ਵਜੇ ਦਸ ਮਿੰਟ ਤੋਂ ਬਾਹਰ ਹੀ ਜਾਂਦੇ ਕੀ ਆ।
ਹੂੰ ਤੇ ਤੁਸੀਂ ਉਸ ਟਾਈਮ ਤੇ ਫਿਰ ਅ, ਬਾਹਰ ਆਏ ਹੋ?
ਅਸੀਂ ਉਸੇ ਵੇਲੇ ਬਾਹਰ ਆ ਗਏ ਹਾਂ, ਥਾਣੇ ਵਾਲੇ ਵੀ ਬਾਹਰ ਆ ਗਏ ਸੀ ਸਾਰੇ।
ਹੂੰ।
ਇਹ ਕਹੀ ਜਾਂਦੇ ਨਹੀਂ ਨਹੀਂ ਕੁਛ ਨਹੀਂ ਕੁਛ ਨਹੀਂ। ਉਹ ਵੇਖੋ ਇਹ ਹਾਲ ਹੈ, ਸ਼ੀਸ਼ੇ ਬਾਹਰ ਆ ਗਏ ਟੁੱਟ ਆਹ।